ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਆ, ਖਾਸ ਕਰਕੇ ਜਿਹੜੀ ਮੈਂ ਬੇਨਤੀ ਹਰ ਵਾਰ ਕਰਦਾ ਹੁੰਦਾ ਵਾਂ ਕਿ ਜਿਹੜੀਆਂ ਭੇਡਾਂ ਵਾ, ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਸ਼ੀਪਸ ਕਹਿੰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਵੀਡੀਓ ਨੂੰ ਛੱਡ ਜਾਓ, ਕਿਉਂਕਿ ਵੀਡੀਓ ਤੁਸੀਂ ਅੱਗੇ ਪੂਰੀ ਵੇਖ ਲਈ ਤੇ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਣ ਦਾ ਖਤਰਾ ਵਾ। ਤੋ ਮੇਰੀ ਬੇਨਤੀ ਆ, ਵੀਡੀਓ ਨੂੰ ਛੱਡ ਜਾਓ। ਦੋ ਕੁ ਦਿਨ ਦਾ ਇੱਕ ਮੁੱਦਾ ਬੜਾ ਭਖਿਆ ਵਾ। ਬਾਬਾ ਗੁਰਿੰਦਰ ਢਿੱਲੋਂ ਜੀ, ਜਿਹੜੇ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੇ ਮੌਜੂਦਾ ਮੁਖੀ ਆ, ਕੀ ਹੋਇਆ ਨਾਭੇ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਜੀ ਮਜੀਠੀਆ, ਜਿਨ੍ਹਾਂ ਦੇ ਉੱਪਰ ਕੇਸ ਚੱਲ ਰਿਹਾ ਵਾ ਨਸ਼ਾ ਤਸਕਰੀ ਦਾ, ਉਹਨਾਂ ਨੂੰ ਮਿਲਣ ਪਹੁੰਚੇ। ਚਲੋ ਇੱਕ ਮੈਂ ਬੇਨਤੀ ਪਹਿਲਾਂ ਕਰ ਦਵਾਂ, ਨਸ਼ਿਆਂ ਬਾਰੇ ਮੈਂ ਬੜੀ ਵਾਰੀ ਸਟੇਜਾਂ ਤੇ ਬੋਲ ਚੁੱਕਾ ਵਾਂ ਕਿ ਨਸ਼ੇ ਦੇ ਵਿੱਚ ਨਸ਼ਿਆਂ ਨੇ ਘਰਾਂ ਦੇ ਘਰ ਉਜਾੜ ਤੇ, ਟੱਬਰਾਂ ਦੇ ਟੱਬਰ, ਨਸਲਾਂ ਇਸ ਨਸ਼ਿਆਂ ਨੇ ਉਜਾੜਤੀਆਂ। ਤੇ ਅੱਜ ਸਾਡੇ ਡੇਰਿਆਂ ਦੇ ਮੁਖੀ, ਖਾਸ ਕਰਕੇ ਉਹਨਾਂ ਡੇਰਿਆਂ ਦੇ ਮੁਖੀ ਜਿਹੜੇ ਆਪਣੇ ਆਪ ਨੂੰ ਆਪੇ ਗੁਰੂ ਅਖਵਾਉਣ ਦਾ ਦਾਅਵਾ ਕਰਦੇ ਹੋਣ, ਉਹਨਾਂ ਡੇਰਿਆਂ ਦੇ ਮੁਖੀ ਅੱਜ ਇਹਨਾਂ ਦੇ ਕੋਲ ਜਾ ਕੇ ਜੇਲ੍ਹਾਂ ਦੇ ਵਿੱਚ ਮਿਲਣ, ਤੇ ਇਹ ਤਾਂ ਗੱਲ ਕਿਤੇ ਨਾ ਕਿਤੇ ਬਹੁਤ ਮਾੜੀ ਹੈ। ਤੇ ਫਿਰ ਵੇਖੋ, ਨਸ਼ਾ ਤਸਕਰੀ ਦਾ ਜਿਸ ਬੰਦੇ ਦੇ ਉੱਪਰ ਐਲੀਗੇਸ਼ਨ ਹੋਵੇ, ਉਸ ਬੰਦੇ ਨੂੰ ਬਾਬਾ ਗੁਰਿੰਦਰ ਸਿੰਘ ਜੀ ਮਿਲਣ ਜਾਣ, ਤੇ ਇਹ ਲੱਗਦਾ ਨਹੀਂ ਕੰਮ ਕਿਤੇ ਨਾ ਕਿਤੇ ਗਲਤ ਆ? ਜੇ ਮੀਟਿੰਗ ਹੀ ਤੁਸੀਂ ਕਰਨੀ ਆ ਭਾਈ, ਜੇ ਗੱਲ ਹੀ ਕਰਨੀ ਆ ਤੇ ਗੱਲ ਤੇ ਫੋਨ ਤੇ ਵੀ ਕੀਤੀ ਜਾ ਸਕਦੀ, ਕਾਲਿੰਗ ਤੇ ਵੀ ਕੀਤੀ ਜਾ ਸਕਦੀ। ਪਰ ਮੀਡੀਆ ਦੇ ਵਿੱਚੋਂ ਪਤਾ ਲੱਗ ਰਿਹਾ ਵਾ ਕਿ ਪੈਂਤੀ ਮਿੰਟ ਬਾਬਾ ਜੀ ਨੇ ਜੇਲ੍ਹ ਦੇ ਵਿੱਚ ਨਾਲ ਥਾਣੇ ਦੇ ਵਿੱਚ ਮੁਲਾਕਾਤ ਕੀਤੀ। ਕਿਸੇ ਨੂੰ ਚਲੋ ਮਿਲਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਮੈਂ ਇੱਕ ਬੇਨਤੀ ਕਰਦਾ ਵਾਂ, ਇੰਨੀ ਸਰਕਾਰੀ ਦਰਬਾਰੇ ਪਹੁੰਚ ਆ ਬਾਬੇ ਗੁਰਿੰਦਰ ਸਿੰਘ ਦੀ, ਬਿਆਸ ਵਾਲੇ ਰਾਧਾ ਸੁਆਮੀ ਬਾਬੇ ਦੀ, ਕਦੀ ਵੀ ਇਸ ਬਾਬੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਕੋਈ ਯੋਗਦਾਨ ਪਾਇਆ? ਕੋਈ ਬੰਦੀ ਸਿੰਘਾਂ ਦੀ ਰਿਹਾਈ ਕਰਾਉਣ ਦੇ ਲਈ ਕੋਈ ਬਾਬਾ ਗੁਰਿੰਦਰ ਸਿੰਘ ਜਾ ਕੇ ਪੀਐਮ ਨੂੰ ਮਿਲੇ ਹੋਣ? ਕਦੀ ਨਹੀਂ ਮਿਲੇ। ਕਦੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਕਦੀ ਜਾ ਕੇ ਗ੍ਰਹਿ ਮੰਤਰੀ ਨੂੰ ਮਿਲੇ ਹੋਣ ਵੀ ਬੰਦੀ ਸਿੰਘ ਰਿਹਾ ਕਰ ਦੋ? ਕਦੀ ਨਹੀਂ ਮਿਲੇ। ਕਿਉਂਕਿ ਸਿੱਧੀ ਗੱਲ ਆ, ਲੋਕਾਂ ਨੂੰ ਮਿੱਠੀ ਗੋਲੀ ਪਾ ਕੇ ਆਪਣੇ ਵੱਲ ਖਿੱਚਣਾ ਵਾ, ਲੋਕ ਮਗਰ ਲੱਗ ਜਾਂਦੇ ਆ। ਇਹ ਉਹੀ ਰਾਧਾ ਸੁਆਮੀ ਆ ਨਾ, ਜਿਨ੍ਹਾਂ ਰਾਧਾ ਸੁਆਮੀਆਂ ਨੇ ਆਪਣੀ ਸਾਰ ਬਚਨ ਕਿਤਾਬ ਦੇ ਵਿੱਚ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਤੇ ਟਿੱਪਣੀ ਕਰਕੇ ਇਹ ਗੱਲ ਕਹੀ ਆ ਵੀ ਅੱਖਰ ਗੁਰੂ ਕਿਵੇਂ ਹੋ ਸਕਦੇ ਆ। ਮੈਂ ਅੱਜ ਕੋਈ ਪਹਿਲੀ ਵਾਰੀ ਬੇਨਤੀ ਨਹੀਂ ਕਰਨ ਲੱਗਾ, ਮੈਨੂੰ ਤਾਂ ਘੱਟੋ ਘੱਟ ਡੇਢ ਸਾਲ ਹੋ ਗਿਆ ਇਸ ਬਾਰੇ ਬੋਲਦਿਆਂ।
ਹੁਣ ਜਿੰਨੇ ਵੀ ਮੇਰੇ ਤੇ ਤਰਕ ਕਰਨਾ ਵਾ, ਜਿੰਨੇ ਵੀ ਗੱਲ ਕਰਨੀ ਆ, ਬੇਨਤੀ ਮੇਰੀ ਪਹਿਲਾਂ ਵਾ, ਪਹਿਲਾਂ ਜਾ ਕੇ ਸਾਰ ਬਚਨ ਕਿਤਾਬ ਪੜ੍ਹੋ। ਸ਼ਰੇਆਮ ਜੀ ਦੇ ਵਿੱਚ ਇਹਨਾਂ ਨੇ ਗੱਲ ਕਹੀ ਆ ਵੀ ਅੱਖਰ ਮੁਰਦਾ ਵਾ, ਅੱਖਰ ਗੁਰੂ ਨਹੀਂ ਹੋ ਸਕਦੇ। ਇਹਨਾਂ ਨੇ ਕਿਹਾ ਅੱਖਰ ਮੁਰਦਾ ਵਾ, ਉਸ ਮੁਰਦੇ ਅੱਖਰਾਂ ਨੂੰ ਇਹਨਾਂ ਨੇ ਕਿਹਾ ਵਾ ਵੀ ਅਸੀਂ ਜਾਨ ਪਾ ਕੇ ਤੁਹਾਡੇ ਅੱਗੇ ਅੱਖਰ ਰੱਖਦੇ ਹਾਂ। ਤਾਂ ਮੈਂ ਬੇਨਤੀ ਕਰਾਂ, ਜੇ ਅੱਜ ਬਾਬਾ ਮਰ ਜਵੇ ਤੇ ਫੇਰ ਅੱਖਰਾਂ ਦੇ ਵਿੱਚ ਜੇ ਮੰਨ ਲਓ ਇਹਨਾਂ ਦੇ ਹਿਸਾਬ ਦੇ ਨਾਲ ਅੱਖਰ ਹੀ ਆ, ਤੇ ਅੱਜ ਅੱਖਰਾਂ ਦੇ ਵਿੱਚ ਜਾਨ ਕੌਣ ਪਾਊਗਾ? ਸਿੱਧੀ ਜਿਹੀ ਬੇਨਤੀ ਕਰਾਂ, ਇਹ ਜੇ ਜੋ ਵੀ ਕੁਝ ਬਾਬੇ ਕਰ ਰਹੇ ਆ, ਚਾਹੇ ਗੱਲ ਬਿਆਸ ਵਾਲੇ ਦੀ ਕਰ ਲਈਏ ਜਾਂ ਹੋਰ ਜਿਹੜੇ ਡੇਰੇ ਦੀ ਗੱਲ ਕਰ ਲਈਏ, ਕੋਈ ਬੜੇ ਬੜੇ ਡੇਰੇ ਆ, ਸਰਕਾਰਾਂ ਦੀ ਸ਼ਹਿ ਤੇ ਵੇਖਣ ਨੂੰ ਬਾਹਰੋਂ ਲੋਕਾਂ ਨੂੰ ਲੱਗੀ ਜਾਣ ਵੀ ਬੜੇ ਸਿੱਖੀ ਦੇ ਪ੍ਰਚਾਰਕ ਆ, ਪ੍ਰਚਾਰਕ ਕੁਝ ਨਹੀਂ ਗੇ। ਪ੍ਰਚਾਰ ਦੇ ਨਾਂ ਹੇਠ ਚਿੱਟੀ ਸਿਉਂਕ ਲਾ ਕੇ ਸਿੱਖੀ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਹੇ ਆ। ਕਿੱਦਾਂ ਬਾਬਾ ਮਿਲਣ ਗਿਆ ਤਾਂ ਕਈਆਂ ਲੋਕਾਂ ਦੇ ਮੈਂ ਉੱਥੇ ਲਾਗੇ ਬੰਨੇ ਬਿਆਨ ਸੁਣ ਡਿਆ, ਉਹਨਾਂ ਜਦੋਂ ਮੀਡੀਆ ਵਾਲੇ ਮੂੰਹ ਦੇ ਵਿੱਚ ਮੈਕ ਤੁੰਨ ਰਹੇ ਉਹਨਾਂ ਦੇ, ਕੀ ਕਹਿ ਰਹੇ? ਵੇਖੋ ਜੀ ਗੁਰੂ ਦੇ ਦਰਸ਼ਨ ਕਰਕੇ ਧੰਨ ਹੋ ਗਏ ਆ। ਮਤਲਬ ਤੁਸੀਂ ਮੰਨਦੇ ਹੋ ਵੀ ਉਹ ਸਾਡਾ ਗੁਰੂ ਆ, ਜਦੋਂ ਅਸੀਂ ਬੋਲਦੇ ਫੇਰ ਤੁਸੀਂ ਪਿੱਟਦੇ ਜੇ। ਹੁਣ ਮੇਰੀ ਬੇਨਤੀ ਫਿਰ ਹਰ ਵਾਰ ਦੀ ਤਰ੍ਹਾਂ ਵਾ, ਆਨੰਦ ਕਾਰਜ ਵਿਆਹ ਹੁੰਦਾ ਵਾ, ਗੁਰੂ ਗ੍ਰੰਥ ਸਾਹਿਬ ਦੀ ਤੁਹਾਨੂੰ ਲੋੜ ਨਹੀਂ, ਕਿਉਂਕਿ ਤੁਸੀਂ ਤਾਂ ਆਪਣਾ ਬਾਬਾ ਗੁਰੂ ਧਾਰ ਲਿਆ ਵਾ। ਫਿਰ ਆਨੰਦ ਕਾਰਜ ਵਿਆਹ ਦੇ ਸਮੇਂ ਆਪਣਾ ਬਾਬਾ ਬਿਠਾਇਆ ਕਰੋ ਵਿੱਚ ਤੇ ਕਿਹਾ ਕਰੋ ਬਾਬਾ ਜੀ ਲਾਵਾਂ ਕਰਾਓ ਸਾਡੀਆਂ। ਮਹਾਰਾਜ ਦੀ ਬਾਣੀ ਦਾ ਵਾਕ ਆ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਏ, ਸੰਸਾਰ ਤੋਂ ਤੁਰ ਕੇ ਸਾਰਿਆਂ ਜਾਣਾ ਵਾ। ਫਿਰ ਅਖੰਡ ਪਾਠ ਸਾਹਿਬ ਮਗਰੋਂ ਰਖਾਉਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਤੇ ਬਾਬਾ ਬਹਾਇਆ ਕਰੋ ਆਪਣਾ ਬਾਬਾ, ਗੁਰੂ ਤੇ ਅੱਡਾ ਤੂੰ ਆ। ਬਾਬਾ ਜੀ ਗੁਰੂ ਗ੍ਰੰਥ ਸਾਹਿਬ ਸਾਨੂੰ ਤੋੜਤਾ ਵਾ, ਹੁਣ ਤੁਸੀਂ ਸਾਡੀਆਂ ਲਾਵਾਂ ਵੀ ਕਰਾਓ, ਭੋਗ ਤੇ ਵੀ ਸਾਡੇ ਤੁਸੀਂ ਆਓ। ਭਲਿਓ ਬੜੀ ਵਾਰੀ ਮੈਂ ਬੇਨਤੀ ਕੀਤੀ ਆ, ਤੁਸੀਂ ਕਿਸੇ ਸਮੇਂ ਕਿਤੇ ਦੁਪਹਿਰ ਦੇ ਵੇਲੇ ਕਿਤੇ ਬਾਬੇ ਨੂੰ ਮਿਲਣ ਜਾਓਗੇ ਨਾ, ਕਿਸੇ ਦੇਹਧਾਰੀ ਬਾਬੇ ਨੂੰ, ਪਹਿਲੀ ਗੱਲ ਤੇ ਬਾਬੇ ਛੇਤੀ ਕਿਤੇ ਮਿਲਣਗੇ ਨਹੀਂ ਗੇ, ਮਿਲਣ ਵੀ ਜਾਓਗੇ ਤੇ ਗਾੜੀਓਂ ਸੇਵਾਦਾਰ ਨੇ ਘੇਰ ਕੇ ਤੁਹਾਨੂੰ ਇਹ ਗੱਲ ਕਹਿਣੀ ਬਾਬੇ ਦੇ ਗੜਵਈ ਨੇ ਕਿ ਬਾਬਾ ਅੰਦਰ ਆਰਾਮ ਕਰ ਰਿਹਾ ਵਾ, ਨਹੀਂ ਮਿਲ ਸਕਦੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਸ਼ਬਦ ਗੁਰੂ ਨੂੰ ਗੁਰੂ ਸਾਹਿਬ ਨੇ ਅਹਿਮੀਅਤ ਐਵੇਂ ਨਹੀਂ ਦਿੱਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਜਾਓਗੇ ਜਦੋਂ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਹੱਥ ਜੋੜ ਕੇ ਜਦੋਂ ਮੁੱਖ ਵਾਕ ਲਵੋਗੇ, ਤੇ ਕਿਸੇ ਨੇ ਤੁਹਾਨੂੰ ਰੋਕ ਕੇ ਇਹ ਗੱਲ ਕਹਿਣੀ ਵੀ ਗੁਰੂ ਸਾਹਿਬ ਆਰਾਮ ਕਰ ਰਹੇ ਆ। ਚੌਵੀ ਘੰਟੇ ਤੁਸੀਂ ਰਾਤ ਦਿਨ ਕਦੇ ਵੀ ਗੁਰੂ ਦਾ ਨਾਮ ਜਪ ਸਕਦੇ ਹੋ, ਗੁਰੂ ਤੁਹਾਡੇ ਅੰਦਰ ਆ।
ਬੜੀਆਂ ਭੇਡਾਂ ਸਾਨੂੰ ਫੋਨ ਲਾ ਲਾ ਕੇ ਐਦਾਂ ਕਹਿਣਗੀਆਂ, ਦਸ ਗੁਰੂ ਹੋਏ ਆ, ਦੇਹਧਾਰੀ ਤੇ ਹੋਏ ਆ। ਪਹਿਲੀ ਗੱਲ ਮੈਂ ਨਹੀਂ ਮੰਨਦਾ ਜੋਤ ਰੂਪ ਹੋਏ ਆ, ਤੇ ਜੇ ਮੰਨ ਵੀ ਲਿਆ ਜਾਵੇ ਵੀ ਦੇਹਧਾਰੀ ਹੋਏ ਆ, ਤੇ ਅੱਜ ਤੁਹਾਡੇ ਦੇਹਧਾਰੀ, ਗੁਰੂ ਨਾਨਕ ਦੀ ਉਦਾਹਰਨ ਲੈ ਲਈਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ। ਅੱਜ ਤੁਹਾਡੇ ਵਾਲੇ ਜਾ ਕੇ ਲੀਡਰਾਂ ਦੇ ਪੈਰਾਂ 'ਚ ਬਹਿੰਦੇ ਫਿਰਦੇ ਆ, ਪੀਐਮ ਦੇ ਨਾਲ ਰੋਜ਼ ਮੁਲਾਕਾਤਾਂ ਕਰਦੇ ਆ, ਕਿ ਇਹਨਾਂ ਨੂੰ ਤੁਸੀਂ ਉਹਨਾਂ ਨਾਲ ਕੰਪੇਅਰ ਕਰ ਦਿਓਗੇ? ਗੁਰੂ ਅਰਜਨ ਸਾਹਿਬ ਨੇ ਬੜੀ ਵਾਰੀ ਮੈਂ ਬੇਨਤੀ ਕੀਤੀ ਆ, ਤੱਤੀ ਤਵੀ ਤੇ ਬੈਠੇ, ਤੱਤੀ ਤਵੀ ਤੇ ਬੈਠੇ, ਸਿਰ ਦੇ ਵਿੱਚ ਤੱਤੀ ਰੇਤ ਪਵਾਈ, ਉਬਲਦੀ ਦੇਗ ਦੇ ਵਿੱਚ ਉਬਲੇ, ਕਿ ਅਜੋਕੇ ਪਖੰਡੀਆਂ ਨੂੰ, ਸਰਕਾਰਾਂ ਦੇ ਚਮਚਿਆਂ ਨੂੰ ਕੀ ਤੁਸੀਂ ਉਹਨਾਂ ਨਾਲ ਕੰਪੇਅਰ ਕਰ ਦਿਓਗੇ? ਸਵਾਲ ਕਰਾਂ। ਸੰਤ ਮਸਕੀਨ ਜੀ ਦੀ ਉਹਨਾਂ ਦੀਆਂ ਬੇਅੰਤ ਕਲਿੱਪਾਂ ਪਈਆਂ ਵਾ, ਜਿਹਦੇ ਵਿੱਚ ਉਹਨਾਂ ਨੇ ਸਿਰਫ ਇੰਨੀ ਗੱਲ ਕੀਤੀ ਆ, ਪੜ੍ਹਦੇ ਗੁਰਬਾਣੀ ਨੇ, ਗੁਰੂ ਆਪ ਬਣੇ ਹੋਏ ਆ, ਵਿਆਖਿਆ ਗੁਰਬਾਣੀ ਦੀ ਕਰਦੇ, ਗੁਰੂ ਆਪ ਬਣੇ ਹੋਏ ਆ। ਤੇ ਜਿਹੜੇ ਅੱਜ ਖਾਸ ਕਰਕੇ ਲੋਕ ਇਹ ਗੱਲ ਕਰਦੇ ਆ, ਦਲੀਲਾਂ ਸਹਿਤ ਮੈਂ ਗੱਲ ਕਰ ਰਿਹਾ ਵਾਂ, ਭੇਡਾਂ ਵਾਂਗੂ ਹਵਾਈ ਤੀਰ ਨਹੀਂ ਛੱਡ ਰਿਹਾ, ਜਿੱਦਾਂ ਭੇਡਾਂ ਕਹਿੰਦੀਆਂ ਵਾ, ਕਿਸੇ ਦੇ ਧਰਮ ਨੂੰ ਮਾੜਾ ਨਾ ਕਹੋ, ਪੁੱਛੋ ਕਿਹੜਾ ਧਰਮ ਹੈ ਜੀ ਇਹਨਾਂ ਦਾ। ਦਲੀਲਾਂ ਸਹਿਤ ਮੈਂ ਗੱਲ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਰੇ ਜਿੰਨੀਆਂ ਟਿੱਪਣੀਆਂ ਇਹਨਾਂ ਨੇ ਕੀਤੀਆਂ ਵੀ ਅੱਖਰ ਗੁਰੂ ਨਹੀਂ ਹੋ ਸਕਦੇ, ਅੱਖਰ ਮੁਰਦਾ ਨੇ। ਨਾਮਧਾਰੀ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਰਿਜੈਕਟ ਕਰਕੇ ਇਹ ਕਹਿ ਰਹੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਗੁਰਤਾ ਗੱਦੀ ਦੇ ਗਏ। ਨਿਰੰਕਾਰੀਆਂ ਇਤਿਹਾਸ ਪੜ੍ਹ ਲਓ, ਨਿਰੰਕਾਰੀਆਂ ਨੇ ਸਾਡੇ ਨਾਲ ਕੀ ਕੁਝ ਕੀਤਾ। ਤੇ ਤੁਹਾਡਾ ਬਿਆਸ ਵਾਲਾ ਨਾਮਧਾਰੀਆਂ ਦਾ ਵੀ ਯਾਰ ਆ, ਤੁਹਾਡਾ ਬਿਆਸ ਵਾਲਾ ਨਿਰੰਕਾਰੀਆਂ ਦੀ ਵੀ ਇਹਨਾਂ ਨੇ ਪੂਰੀ ਯਾਰਾਨੀ ਆ, ਕਾਇਮ ਆ। ਹੁਣ ਤੁਹਾਡੇ ਬਾਬੇ ਨੂੰ, ਗੁਰਿੰਦਰ ਢਿੱਲੋਂ ਨੂੰ ਵੱਡਾ ਮੰਨੀਏ ਜਾਂ ਗੁਰੂ ਨਾਨਕ ਨੂੰ ਵੱਡਾ ਮੰਨੀਏ, ਜਿਹਨੇ ਬਾਬਰ ਨੂੰ ਜਾਬਰ ਕਿਹਾ? ਮੇਰੀ ਬੇਨਤੀ ਆ, ਇਹ ਜਿੰਨੇ ਵੀ ਪੰਜਾਬ ਦੇ ਵਿੱਚ ਡੇਰਾਵਾਦ ਖੁੱਲ੍ਹਾ ਵਾ, ਬੜੀ ਵਾਰੀ ਮੈਂ ਬੇਨਤੀ ਕੀਤੀ ਆ, ਉਹ ਗੱਲ ਵੱਖਰੀ ਭੇਡਾਂ ਦੀ ਪੱਥਰ ਤੇ ਲਕੀਰ ਆ, ਨਹੀਂ ਲੱਗਦੀ ਕਈਆਂ ਨੂੰ, ਪਰ ਸਾਡੇ ਵੱਲੋਂ ਅਸੀਂ ਕਿਉਂ ਬੋਲਦੇ ਆ? ਬਹੁਤੇ ਸਾਡੀਆਂ ਫੋਟੋਆਂ ਐਡਿਟ ਕਰ ਲੈਣਗੇ, ਕੋਈ ਚੱਕਰ ਨਹੀਂ, ਬਹੁਤੇ ਸਾਨੂੰ ਗਾਲਾਂ ਕੱਢ ਲੈਣਗੇ, ਕੋਈ ਚੱਕਰ ਨਹੀਂ। ਸੌ ਦੇ ਵਿੱਚੋਂ ਇੱਕ ਬੰਦਾ ਤੇ ਹੋਏਗਾ ਨਾ ਜਿਹੜਾ ਸਾਡੀ ਗੱਲ ਨੂੰ ਸੁਣੇਗਾ, ਸਾਡੀ ਗੱਲ ਨੂੰ ਜਿਹੜਾ ਸਮਝੇਗਾ। ਅਸੀਂ ਉਹਨਾਂ ਵਾਸਤੇ ਬੇਨਤੀ ਕਰਦੇ ਹਾਂ। ਮੇਰੀ ਹੱਥ ਜੋੜ ਕੇ ਫਿਰ ਤਰਲਾ ਤੁਹਾਡੇ ਅਗਾੜੀ ਆ ਕਿ ਗੁਰੂ ਨਾਨਕ ਤੋਂ ਵੱਡਾ ਨਾ ਕੋਈ ਹੋਇਆ ਵਾ ਤੇ ਨਾ ਕੋਈ ਹੋਊਗਾ। ਬੜੇ ਆਏ ਲੋਕਾਂ ਦੇ ਪਖੰਡੀ, ਬੜੇ ਆਏ ਲੋਕਾਂ ਦੇ ਦੇਹਧਾਰੀ ਗੁਰੂ, ਪਰ ਇੱਕ ਜਿਹੜਾ ਬਾਬਾ ਨਾਨਕ ਸੀ, ਉਹ ਬਾਬਾ ਨਾਨਕ ਹੀ ਸੀ।
ਬਾਬੇ ਨਾਨਕ ਨੇ ਜੇ ਪ੍ਰਚਾਰ ਕੀਤਾ ਤੇ ਬਾਬੇ ਨਾਨਕ ਨੇ ਇਹਨਾਂ ਵਾਂਗੂ ਪ੍ਰਚਾਰ ਨਹੀਂ ਕੀਤਾ ਵੀ ਤੀਹ ਗੱਡੀਆਂ ਅੱਗੇ ਹੋਣ ਤੇ ਤੀਹ ਗੱਡੀਆਂ ਸਿਕਿਉਰਿਟੀ ਦੀਆਂ ਮਗਰ ਹੋਣ, ਪੁਲਿਸ ਦੀਆਂ, ਆਰਮੀ ਦੀਆਂ, ਤੇ ਬਾਬੇ ਦੇ ਵੀਹ ਪੱਚੀ ਤੀਹ ਕਰੋੜ ਦੀ ਗੱਡੀ ਬੁਲਟ ਪ੍ਰੂਫ ਆਪਣੀ ਹੋਵੇ, ਜਿਹ 'ਚ ਬਾਬਾ ਸਤਸੰਗ ਕਰਨ ਚੱਲਿਆ ਵਾ, ਜਿਹ 'ਚ ਬਾਬਾ ਕਿਹਨਾਂ ਨੂੰ ਮਿਲਣ ਚੱਲਿਆ ਵਾ, ਜਿਨ੍ਹਾਂ ਦੇ ਉੱਤੇ ਨਸ਼ਾ ਤਸਕਰਾਂ ਦੇ ਇਲਜ਼ਾਮ ਆ। ਗੁਰੂ ਨਾਨਕ ਇਹਨਾਂ ਵਰਗੇ ਹੋਣਗੇ ਯਾਰ? ਗੁਰੂ ਨਾਨਕ ਤੇ ਕਿਰਤੀ ਸੀ ਸਾਡੇ, ਕਿਰਤ ਕਰਨ ਵਾਲੇ ਸੀ। ਇਹ ਕਿਹੜੀ ਕਿਰਤ ਕਰਦੇ ਆ? ਆਪਣੇ ਧੀਆਂ ਪੁੱਤ ਬਾਹਰ ਬੈਠੇ ਬਾਬੇ ਹੁਣਾਂ ਦੇ, ਤੇ ਭੇਡਾਂ ਭੇਡਾਂ ਤੋਂ ਕੰਮ ਕਰਾਉਣ ਡਏ ਲੋਕਾਂ ਸਾਡਿਆਂ ਤੋਂ, ਤੇ ਸਾਡੇ ਲੋਕ ਇਹ ਕਹਿਣ ਡਏ ਵੀ ਅਸੀਂ ਸੇਵਾ ਕਰਨ ਡਏ ਆ। ਬਾਣੀ ਦੀਆਂ ਤੁਕਾਂ ਇਹਨਾਂ ਵਿਹਲੜਾਂ ਤੇ ਲਾ ਕੇ ਸਤਿਗੁਰ ਕੀ ਸੇਵਾ ਸਫਲ ਹੈ। ਸਾਡੇ ਕੋਲ ਨਿੱਤ ਪੋਸਟਾਂ ਆਉਂਦੀਆਂ ਵਾ, ਬਾਣੀ ਦੀਆਂ ਤੁਕਾਂ ਇਹਨਾਂ ਵਿਹਲੜਾਂ ਤੇ ਲਾ ਰਹੇ ਹੋਣਗੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹ ਕਿਹੋ ਜਿਹੇ ਸਤਿਗੁਰੂ ਆ ਜਿਹੜੇ ਨਸ਼ਾ ਤਸਕਰਾਂ ਦੇ ਇਲਜ਼ਾਮ ਲੱਗੇ ਹੋਣ ਤੇ ਅੱਧਾ ਅੱਧਾ ਘੰਟਾ ਪੈਂਤੀ ਪੈਂਤੀ ਮਿੰਟ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਜਾ ਕੇ ਮਿਲਦੇ ਹੋਣ। ਮੈਂ ਨਹੀਂ ਵੇਖਿਆ ਤੁਹਾਡੇ ਗੁਰੂ ਦੀ ਕਦੀ ਜ਼ਬਾਨ ਬੰਦੀ ਸਿੰਘਾਂ ਦੀ ਰਿਹਾਈ ਵਰੀ ਖੁੱਲੀ ਹੋਵੇ। ਮੈਂ ਨਹੀਂ ਵੇਖਿਆ, ਮੈਂ ਨਹੀਂ ਵੇਖਿਆ ਤੁਹਾਡੇ ਗੁਰੂ ਜਦੋਂ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਪਾਈਆਂ ਜਾਂਦੀਆਂ ਸੀ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਪਾਉਂਦੇ ਸੀ, ਉਹ ਸਾਡੇ ਸਾਡੇ ਕਿਸਾਨ ਹੀ ਉਹਨਾਂ ਪੁਲਿਸ ਵਾਲਿਆਂ ਵਾਸਤੇ ਆਪਣੀਆਂ ਥਾਲੀਆਂ ਦੇ ਵਿੱਚ ਲੰਗਰ ਲੈ ਲੈ ਕੇ ਜਾਂਦੇ ਹੋਣ। ਮੈਂ ਨਹੀਂ ਵੇਖਿਆ ਤੁਹਾਡਾ ਬਾਬਾ ਉਦੋਂ ਕਿੱਥੇ ਸੀ। ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਸਾੜੇ ਜਾਂਦੇ ਰਹੇ, ਮੈਂ ਨਹੀਂ ਵੇਖਿਆ ਕੋਈ ਬਾਬਾ ਕਿੱਥੇ ਸੀ, ਕੋਈ ਤੁਹਾਡਾ ਭੇਡਾਂ ਦਾ ਗੁਰੂ ਕਿੱਥੇ ਸੀ। ਕੇਵਲ ਤੁਹਾਨੂੰ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਭੇਡ ਬਣ ਕੇ ਕਿਸੇ ਦੇ ਪਿੱਛੇ ਨਾ ਪੈ ਜਾਓ। ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਮੇਰੀ ਗੱਲ ਵੀ ਓਨਾ ਚਿਰ ਸੁਣੋ ਜਿੰਨਾ ਚਿਰ ਮੈਂ ਗੱਲ ਸਿਧਾਂਤ ਦੀ ਕਰਦਾ ਵਾਂ, ਜਿੰਨਾ ਚਿਰ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਦਾ ਵਾਂ। ਕੱਲ ਨੂੰ ਮੈਂ ਵੀ ਕੁਝ ਗਲਤ ਬੋਲ ਦਿੰਦਾ ਭਾਈ, ਹੱਥ ਜੋੜ ਕੇ ਬੇਨਤੀ, ਮੇਰੇ ਮਗਰ ਲੱਗਣ ਦੀ ਵੀ ਲੋੜ ਨਹੀਂ ਆ। ਆਪ ਬਾਣੀ ਪੜੋ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਮਹਾਰਾਜ ਸਾਫ਼ ਫੈਸਲਾ ਕਰਦੇ, ਮਹਾਰਾਜ ਕਹਿੰਦੇ ਆਇਓ ਸੁਣਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗੇ ਆ ਲਾਲਚ ਬਿਰਥਾ ਜਨਮ ਪ੍ਰਾਣੀ। ਬਾਣੀ ਪੜ੍ਹਨ ਆਏ ਆ, ਬਾਣੀ ਪੜੋ, ਨਾ ਪਖੰਡੀਆਂ ਦੇ ਮਗਰ ਲੱਗੋ। ਜਿਹੜੇ ਬਾਬੇ ਕੰਨਾਂ ਦੇ ਵਿੱਚ ਨਾਮਦਾਨ ਦੇਣ ਦੇ ਕੰਮ ਕਰਦੇ ਆ, ਮੈਂ ਬੜੀ ਵਾਰੀ ਬੋਲਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਨਾਮਦਾਨ ਦੇਣ ਵਾਸਤੇ ਨਹੀਂ ਹੈ। ਸਾਡੇ ਕੋਲ ਸ਼ਬਦ ਗੁਰੂ ਸਾਡਾ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਪੂਰਨ ਖਜ਼ਾਨਾ ਸਾਡੇ ਸਾਹਮਣੇ ਪਿਆ ਵਾ, ਜਿਹਦੇ ਵਿੱਚ ਡੁਬਕੀ ਲਾਈਏ ਕੋਈ ਨਾ ਕੋਈ ਲੈ ਕੇ ਨਿਕਲਾਂਗੇ। ਸਾਨੂੰ ਆ ਨਾਮਦਾਨ ਲੈਣੇ ਗੁਰੂ ਸਾਹਿਬ ਨੇ ਇਹ ਕਰਮ ਕਾਂਡਾਂ ਚੋਂ ਪਖੰਡਾਂ ਚੋਂ ਕੱਢਿਆ ਵਾ। ਆਪ ਬਾਣੀ ਪੜੋ, ਸਹਿਜ ਪਾਠ ਕਰੋ, ਸਾਡਾ ਹਰ ਵਾਰੀ ਇਹੀ ਤਰਲਾ ਵਾ, ਨਾ ਬਾਬਿਆਂ ਦੇ ਮਗਰ ਲੱਗੋ, ਨਾ ਪਖੰਡੀਆਂ ਦੇ ਮਗਰ ਲੱਗੋ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।